ਆਪਾਂ ਜਰਨੀ ਕਰਨ ਵਾਲੇ ਆ। ਸੋ ਹਜ਼ੂਰ ਸਾਹਿਬ ਤੋਂ ਮਤਲਬ ਕਿ ਨਾਨਕ jhira karnataka. ਤੇ ਇਹ ਜਦੋਂ ਟ੍ਰੇਨ ਆ ਨਾ ਡੇਲੀ ਰਨ ਕਰਦੀ ਹੈ ਹਜ਼ੂਰ ਸਾਹਿਬ ਤੋਂ ਬੰਗਲੌਰ ਨੂੰ, ਤੇ ਇਹ ਜਾਣੀ ਹੈ ਬੰਗਲੁਰੂ ਤੱਕ, ਤੇ ਆਪਾਂ ਜਾਣਾ ਵਾ ਬਿਦਰ ਤੱਕ, ਕਰਨਾਟਕਾ ਤੱਕ। ਤੇ ਟ੍ਰੇਨ ਲਾਸਟ ਤੱਕ ਬੰਗਲੁਰੂ ਤੱਕ ਹੀ ਜਾਣੀ ਹੈ। ਰੋਜ਼ ਡੇਲੀ ਚੱਲਦੀ ਆ। ਤੇ ਜਨਰਲ ਟਿਕਟ 110 ਆ, ਬਾਕੀ ਸਲੀਪਰ ਵਗੈਰਾ ਉਹ ਦੂਰ ਜਾਣਾ ਉਹ ਤੇ ਉਹਦੀ ਟ੍ਰੇਨ ਟਿਕਟ ਵੱਖਰੀ ਆ। ਬਾਕੀ ਜਰਨੀ ਤੁਹਾਨੂੰ ਸਾਰੀ ਦਿਖਾਵਾਂਗੇ ਤੇ ਫੁੱਲ ਇਨਫੋਰਮੇਸ਼ਨ ਦਵਾਂਗੇ ਇਹ ਟ੍ਰੇਨ ਦੀ। ਜੇ ਤੁਸੀਂ ਜਰਨੀ ਕਰੋ ਤੇ ਇਸ ਤੇ ਕਿੱਦਾਂ ਦਾ ਮਤਲਬ ਰਹਿੰਦਾ ਵਾ, ਕੀ ਹਿਸਾਬ ਰਹਿੰਦਾ ਵਾ, ਸਾਰਾ ਤੁਹਾਨੂੰ ਪਤਾ ਹੋਵੇ। ਸੋ ਇਹ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਜ਼ਿਆਦਾਤਰ ਸੰਗਤਾਂ ਨੂੰ ਇਸ ਦੇ ਬਾਰੇ ਪਤਾ ਨਹੀਂ ਸ਼ਾਇਦ, ਤੇ ਜਾਂ ਆਉਂਦੀਆਂ ਨਹੀਂ ਆ, ਪਰ ਇਹ ਟ੍ਰੇਨ ਦਾ ਸਫ਼ਰ ਆਪਾਂ ਕਰਨੇ ਆ। ਤੁਸੀਂ ਵੇਖ ਹੀ ਸਕਦੇ ਹੋ ਕਿ ਕਿੰਨਾ ਮਜ਼ਾ ਆਉਂਦਾ, ਕੋਈ ਪਰੇਸ਼ਾਨੀ ਨਹੀਂ, ਕੋਈ ਦਿੱਕਤ ਨਹੀਂ, ਅਰਮਾਨ ਨਾਲ ਜਾਣਦੇ ਆ। ਤੇ ਮੈਂ ਵੀ ਤੁਹਾਨੂੰ ਪ੍ਰੈਫਰ ਕਰੂੰਗਾ ਵੀ ਤੁਸੀਂ ਜਦੋਂ ਵੀ ਹਜ਼ੂਰ ਸਾਹਿਬ ਤੋਂ ਨਾਂਦੇੜ, ਉੱਥੇ ਨਾਂਦੇੜ ਤੋਂ ਇਹ ਨਾਨਕ ਝੀਰਾ ਗੁਰਦੁਆਰਾ ਸਾਹਿਬ ਜਾਓ ਤੇ ਟ੍ਰੇਨ ਤੇ ਹੀ ਜਾਓ। ਕਿਆ ਨਜ਼ਾਰਾ, ਓਏ ਹੋਏ। ਹੈਲੋ ਜੀ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਮੈਂ ਖੜਾ ਜੀ ਹਜ਼ੂਰ ਸਾਹਿਬ ਰੇਲਵੇ ਸਟੇਸ਼ਨ ਤੇ। ਸੋ ਆਟੋ ਫੜ ਕੇ ਆਪਾਂ ਆ ਗਏ ਹਾਂ ਜੀ। ਸਵੇਰ ਦਾ ਟਾਈਮ ਹੈ, ਤਕਰੀਬਨ 6:10 ਮਿੰਟ ਦੇ ਲਾਗੇ ਹੋਂਦੇ ਆ। ਤੇ ਅੱਜ ਆਪਾਂ ਚੱਲੇ ਆ ਜੀ ਨੰਦੇੜ ਤੋਂ ਬਿਦਰ ਕਰਨਾਟਕਾ ਵਿੱਚ, ਜੋ ਕਿ ਗੁਰਦੁਆਰਾ ਸਾਹਿਬ ਪੈਂਦਾ ਵਾ ਇਹ ਨਾਨਕ ਝੀਰਾ। ਤੇ 140 ਕਿਲੋਮੀਟਰ ਦੇ ਕਰੀਬਨ ਇਹ ਸਫ਼ਰ ਹੋਣ ਵਾਲਾ ਆਪਣਾ। ਤੇ ਸੋ ਬਹੁਤ ਸਫ਼ਰ ਸੁਹਾਣਾ ਹੋਣ ਵਾਲਾ ਤੇ ਘੈਂਟ ਹੋਣ ਵਾਲਾ, ਤੇ ਤੁਹਾਨੂੰ ਦਰਸ਼ਨ ਦੀਦਾਰੇ ਕਰਾਵਾਂਗੇ। ਤੇ ਮੈਂ ਇੱਕ ਗੱਲ ਤੁਹਾਨੂੰ ਸ਼ੇਅਰ ਕਰਾਂ ਕਿ ਜ਼ਿਆਦੀਆਂ ਸੰਗਤਾਂ ਨਾ ਗੱਡੀ ਤੇ ਜਾਂਦੀਆਂ, ਮਤਲਬ ਆਪਣੀ ਗੱਡੀ ਕਰਕੇ ਜਾਂਦੀਆਂ, ਤੇ ਇੱਕ ਦਿਨ 'ਚ ਹੀ ਜਾਣ ਵਾਪਸੀ ਕਰਦੇ ਆ, ਉਹ ਨਾ ਇੰਨਾ ਮਜ਼ਾ ਆਉਂਦਾ ਨਾ ਕੁਛ। ਬਾਕੀ ਗੱਡੀ ਤੇ ਜਾਂਦੇ ਜ਼ਿਆਦਾ ਸੰਗਤਾਂ ਤੇ ਟ੍ਰੇਨ ਤੇ ਘੱਟ ਜਾਂਦੀ, ਜਾਂ ਸ਼ਾਇਦ ਉਹਨਾਂ ਨੂੰ ਪਤਾ ਨਹੀਂ ਆ। ਸੋ ਅੱਜ ਤੁਹਾਨੂੰ ਟ੍ਰੇਨ ਦੀ ਜਰਨੀ ਕਰਕੇ ਦਿਖਾਵਾਂਗੇ ਕਿ ਵਧੀਆ ਵਾ ਜਾਂ ਕਿੱਦਾਂ ਵਾ। ਸੋ ਅੱਜ ਜਾਵਾਂਗੇ ਤੇ ਟ੍ਰੇਨ ਦੀ ਟਿਕਟ ਆਪਾਂ ਨੂੰ ਜਿਹੜੀ ਪਈ ਆ, ਉਹ ਪਈ ਆ ਜੀ ਆਪਾਂ ਨੂੰ 110 ਰੁਪਏ ਇੱਕ ਪਰਸਨ, ਤੇ 220 ਆ ਦੋ ਟਿਕਟਾਂ। ਤੇ ਆਪਾਂ ਪੰਜ ਜਣਿਆਂ ਟਿਕਟਾਂ ਲਈਆਂ, ਬਾਕੀ ਉਹਨਾਂ ਕੋਲ ਟਿਕਟਾਂ ਦੋ ਤਿੰਨ। ਤੇ ਆ ਰੇਲਵੇ ਸਟੇਸ਼ਨ ਤੇ ਇਸ ਟਾਈਮ ਖੜੇ ਆ। ਸੋ ਟ੍ਰੇਨ ਆਪਣੀ ਆਉਣੀ ਵਾਲੀ ਆ ਤੇ ਚੱਲਦੇ ਆ ਫਟਾਫਟ। ਇਹ ਵੀਡੀਓ ਮਤਲਬ ਆਪਾਂ ਜਰਨੀ ਕਰਨ ਵਾਲੇ ਆ। ਸੋ ਹਜ਼ੂਰ ਸਾਹਿਬ ਤੋਂ ਮਤਲਬ ਕਿ ਨਾਨਕ jhira karnataka. ਤੇ ਮੈਂ ਸ਼ਾਇਦ ਸੈਕਿੰਡ ਜਾਂ ਥਰਡ ਵਲੋਗਰ ਹੋਣ ਵਾਲਾ ਵਾਂ ਜਿਹੜਾ ਕਿ ਇਹ ਇਸ ਟ੍ਰੇਨ ਦੀ ਜਰਨੀ ਕਰਨ ਵਾਲਾ, ਕਿਉਂਕਿ ਬਹੁਤ ਘੱਟ ਨੇ ਸੰਗਤਾਂ ਵੀ ਜਰਨੀ ਦੀਆਂ ਘੱਟ ਕਰਦੀਆਂ, ਜਾਂ ਸ਼ਾਇਦ ਉਹਨਾਂ ਨੂੰ ਪਤਾ ਨਹੀਂ। ਸੋ ਤੁਹਾਨੂੰ ਜਰਨੀ ਕਰਕੇ ਦਿਖਾਵਾਂਗੇ ਕਿ ਇਹ ਕਰਨੀ ਚਾਹੀਦੀ ਕਿ ਜਾਂ ਨਹੀਂ, ਤੇ ਕਿਉਂਕਿ ਜ਼ਿਆਦਾ ਗੱਡੀ ਤੇ ਸੰਗਤਾਂ ਜਾਂਦੀਆਂ। ਸੋ ਅੱਜ ਆਪਾਂ ਇੱਥੇ ਜਰਨੀ ਕਰਾਂਗੇ ਫਸਟ ਟਾਈਮ, ਸੋ ਬਹੁਤ ਹੀ ਨਜ਼ਾਰਾ ਆਉਣ ਵਾਲਾ। ਆਓ ਜੀ ਚੱਲਦੇ ਹਾਂ, 6 ਵੱਜ ਕੇ ਤਕਰੀਬਨ 7 ਮਿੰਟ ਹੋ ਚੁੱਕੇ ਆ। ਸੋ ਪਲੇਟਫਾਰਮ ਵੱਲ ਚੱਲਦੇ ਆ, ਵੇਖਦੇ ਗੱਡੀ ਕਿੱਧਰ ਆਉਣੀ ਆ। ਲਓ ਜੀ, ਅਨਾਉਂਸਮੈਂਟ ਹੁੰਦੀ ਆ।
Hazur Sahib Nanded Karnataka Bengaluru. ਆਹ ਜੀ ਆਪਣੀ ਟ੍ਰੇਨ ਹੈ ਨੰਦੇੜ ਤੋਂ ਬੰਗਲੁਰੂ, 16594 ਟ੍ਰੇਨ ਨੰਬਰ ਆ। ਆਹ ਆਪਣੀ ਪਲੇਟਫਾਰਮ ਤੇ ਖੜੀ 2 ਨੰਬਰ। ਸੋ ਆਪਣੇ ਸਾਰੇ ਸੰਗਤਾਂ ਅੱਗੇ ਜਾਂਦੀਆਂ ਵਾ, ਚੱਲਦੇ ਆ ਫਟਾਫਟ। ਟਾਈਮਿੰਗ ਕਿਉਂਕਿ 6:30 ਦੀ ਹੈਗੀ ਆ, ਇਹ 10 ਕੁ ਮਿੰਟ ਤਕਰੀਬਨ ਹੈਗੇ ਆ। ਸੋ ਚੱਲਦੇ, ਬਹੁਤ ਹੀ ਘੈਂਟ ਜਰਨੀ ਹੋਣ ਵਾਲੀ ਯਾਰ। ਤੇ ਫਸਟ ਟਾਈਮ ਚੱਲਾਂ ਮੈਂ ਵੀ, ਤੇ ਫਸਟ ਟਾਈਮ ਹੀ ਟ੍ਰੇਨ ਦੀ ਜਰਨੀ ਹੋਣ ਵਾਲੀ ਆ। ਤੇ ਇੱਧਰ ਬਹੁਤ ਘੱਟ ਸੰਗਤਾਂ ਟ੍ਰੇਨ ਤੇ ਜਾਂਦੀਆਂ ਵਾ, ਸੋ ਪ੍ਰੈਫਰ ਕਰਾਂਗੇ ਟ੍ਰੇਨ ਤੇ ਜਾਇਓ। ਲਓ ਜੀ, ਇਹ ਆਪਣੀ ਟ੍ਰੇਨ ਆ, ਸੋ ਅੰਦਰ ਚੱਲਦੇ ਆ। ਜੋ ਕਿ ਆਪਾਂ ਲੈ ਜਾਓ ਜਨਰਲ ਡੱਬਾ, ਜਨਰਲ ਦੀ ਟਿਕਟ ਬੁੱਕ ਕਰਾਈ ਹੈ, ਬਾਕੀ ਉਹਦਾ ਦੂਸਰੇ ਡੱਬੇ ਵੀ ਹੈਗੇ ਆ, ਪਰ ਉਹ ਦੂਰ ਦੀ ਜਰਨੀ ਦਾ ਫਾਇਦਾ, ਆਪਾਂ ਤਾਂ ਇੰਨੀ ਦੂਰ ਨਹੀਂ ਜਾਣਾ, ਸੋ ਆਪਾਂ ਇਸ ਲਈ ਜਨਰਲ ਟਿਕਟਾਂ ਲਈਆਂ ਵਾ। ਸੋ ਅੰਦਰ ਚੱਲਦੇ ਆ। ਆਹ ਆਪਣੀ ਟ੍ਰੇਨ ਆ, ਠੀਕ ਆ, ਟ੍ਰੇਨ ਸਾਫ ਸੁਥਰੀ, ਆਪਣੇ ਬੰਦੇ ਸਾਰੇ ਬੈਠੇ ਆ, ਸਾਰੇ ਵੇਖ ਸਕਦੇ। ਇਹ ਟ੍ਰੇਨ 'ਚ ਦੂਸਰੇ ਹੀ ਵੇਖਣ ਨੂੰ ਮਿਲਦੇ ਆ ਆਪਾਂ ਨੂੰ।
ਸਾਰੇ ਖਾਲੀ।
ਤੇ ਆਪਣੀ ਫਸਟ ਟਾਈਮ ਆਪਣੇ ਸਾਰੇ ਸੰਗਤਾਂ ਇੱਧਰ ਬਹਿ ਗਈਆਂ ਵਾ। ਤੇ ਇੱਧਰ ਯਾਰ ਪੰਜਾਬੀ ਬਹੁਤ ਘੱਟ ਆ, ਕਿਉਂਕਿ ਸੰਗਤਾਂ ਜਾਂਦੀਆਂ ਨਹੀਂ ਨਾ ਇੱਥੋਂ ਸਿੱਧਾ ਨਾਨਕ ਝੀਰਾ, ਉਹ ਗੱਡੀਆਂ ਤੇ ਹੀ ਜਾਂਦੇ ਆ, ਤਾਂ ਕਰਕੇ ਇੱਥੇ ਬਹੁਤ ਆਪਾਂ ਨੂੰ ਘੱਟ ਪੰਜਾਬੀ ਵੇਖਣ ਨੂੰ ਮਿਲਣਗੇ। ਦੂਸਰੇ ਸਟੇਟਾਂ ਦੇ ਤੇ ਦੂਸਰੇ ਲੋਕ ਵੇਖਣ ਨੂੰ ਮਿਲਣਗੇ, ਕਿਉਂਕਿ ਉਹਨਾਂ ਜਾਣਾ ਕਰਨਾਟਕਾ, ਬੈਂਗਲੁਰੂ, ਇੱਦਾਂ ਆਪਣੀ ਸਟੇਟ 'ਚ ਜਾਣਾ ਵਾ, ਤਾਂ ਕਰਕੇ ਆਪਾਂ ਨੂੰ ਇੱਥੇ ਸਿਰਫ ਆਪਾਂ ਹੀ ਆ, ਬਾਕੀ ਹੋਰ ਕੋਈ ਨਹੀਂ ਹੈਗਾ। ਸੋ ਆਪਣੀ ਟ੍ਰੇਨ ਚੱਲਣ ਵਾਲੀ ਆ। ਲਓ ਜੀ, ਹਰਾ ਝੰਡਾ ਹੋ ਗਿਆ ਤੇ 6:31 ਤੇ ਟ੍ਰੇਨ ਆਪਣੀ ਪੂਰੀ ਤੁਰ ਪਈ ਆ। ਤੇ 140 ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਤੇ ਆਪਣੀ ਟ੍ਰੇਨ ਚੱਲ ਚੁੱਕੀ ਆ ਜੀ ਹਜ਼ੂਰ ਸਾਹਿਬ ਤੋਂ। ਤੇ 6 ਵੱਜ ਕੇ ਵੇਖ ਸਕਦੇ 31 ਮਿੰਟ ਹੋ ਗਏ ਆ। ਤੇ ਹੁਣ ਆਪਾਂ ਜਾਵਾਂਗੇ ਸਿੱਧਾ ਨਾਨਕ ਝੀਰਾ ਗੁਰਦੁਆਰਾ ਸਾਹਿਬ।
ਦੇ ਰਸਤੇ ਨਿਜ਼ਾਮਾਬਾਦ ਨੂੰ ਜਾਣਾ ਕੁਝ ਸਮੇਂ ਵਿੱਚ ਪਲੇਟਫਾਰਮ ਨੰਬਰ 3 ਤੇ ਆਉਣ ਵਾਲੀ।
ਸੋ ਸੰਗਤਾਂ ਨੂੰ ਚਾਹੀਦਾ ਇਹ ਟ੍ਰੇਨ ਦਾ ਸਫ਼ਰ ਕਰਨ, ਕਿਉਂਕਿ ਬਹੁਤ ਘੱਟ ਸੰਗਤਾਂ ਇਹ ਟ੍ਰੇਨ ਦਾ ਸਫ਼ਰ ਕਰਦੀਆਂ ਨੇ। ਤੇ ਹੁਣ ਅੱਜ ਦੀ ਸਫ਼ਰ ਆਪਣੀ ਹੋਣ ਵਾਲੀ ਜਰਨੀ ਵੇਖਦੇ ਕਿੱਦਾਂ ਦੀ ਰਹਿੰਦੀ ਹੈ। ਸੋ ਮਜ਼ਾ ਕਾਫੀ ਆਉਣ ਵਾਲਾ। ਬਾਕੀ ਵੇਖ ਸਕਦੇ ਸਵੇਰ ਦਾ ਮਾਹੌਲ ਚਾਲ, ਟ੍ਰੇਨ ਨੇ ਸਪੀਡ ਫੜ ਲਈ ਆ। ਲਓ ਜੀ, Hazur Sahib Nanded tata bye bye, ਨਿਕਲ ਗਈ ਆਪਣੀ ਟ੍ਰੇਨ। ਤੇ ਬਹੁਤ ਤਗੜਾ ਕਰਵ ਲਿਆ ਇਹਨੇ, ਵੇਖ ਸਕਦੇ ਹੋ ਪੂਰੀ ਟ੍ਰੇਨ ਹੀ ਮੁੜ ਗਈ ਯਾਰ। ਬੱਲੇ ਬੱਲੇ ਬੱਲੇ। ਲਓ ਵੀ ਮਿੱਤਰੋ, ਇਹ ਟ੍ਰੇਨ ਆ ਆਪਣੀ ਤੇ ਸਵੇਰ ਦਾ ਮਾਹੌਲ ਚਾਲ ਵੇਖ ਸਕਦੇ, ਮੌਸਮ ਵੇਖ ਸਕਦੇ ਕਿੱਦਾਂ ਦਾ ਵਾ। ਹੁਣ ਤੇ ਬਿਲਕੁਲ ਸਾਫ਼ ਆ, ਪਰ ਰਾਤ ਨਾ ਬਿਲਕੁਲ ਬਾਰਿਸ਼ ਹੁੰਦੀ ਰਹੀ ਆ ਤੇ ਰਾਤ ਆਪਾਂ ਲੱਗਿਆ ਅੱਜ ਨਹੀਂ ਜਾਇਆ ਜਾਊਗਾ, ਪਰ ਸਵੇਰੇ ਮੌਸਮ ਥੋੜਾ ਸਾਫ਼ ਰਿਹਾ। ਅਜੇ ਬੱਦਲ ਬੱਦਲ ਘੁਲਿਆ ਥੋੜਾ ਜਿਹਾ, ਬਾਕੀ ਵੇਖਦੇ ਆ ਮੀਂਹ ਤੇ ਨਹੀਂ ਪਊਗਾ। ਤੇ ਇਹ ਜਦੋਂ ਟ੍ਰੇਨ ਆ ਨਾ ਡੇਲੀ ਰਨ ਕਰਦੀ ਆ ਹਜ਼ੂਰ ਸਾਹਿਬ ਤੋਂ ਬੰਗਲੌਰ ਨੂੰ, ਤੇ ਇਹ ਜਾਣੀ ਹੈ ਬੰਗਲੁਰੂ ਤੱਕ।
ਤੇ ਆਪਾਂ ਜਾਣਾ ਵਾ ਬਿਦਰ ਤੱਕ, ਕਰਨਾਟਕਾ ਤੱਕ, ਤੇ ਟ੍ਰੇਨ ਲਾਸਟ ਤੱਕ ਬੰਗਲੁਰੂ ਤੱਕ ਹੀ ਜਾਣੀ ਆ। ਰੋਜ਼ ਡੇਲੀ ਚੱਲਦੀ ਆ ਤੇ ਜਨਰਲ ਟਿਕਟ 110 ਆ, ਬਾਕੀ ਸਲੀਪਰ ਵਗੈਰਾ ਉਹ ਦੂਰ ਜਾਣਾ ਉਹ ਤੇ ਉਹਦੀ ਟ੍ਰੇਨ ਟਿਕਟ ਵੱਖਰੀ ਆ। ਬਾਕੀ ਜਰਨੀ ਤੁਹਾਨੂੰ ਸਾਰੀ ਦਿਖਾਵਾਂਗੇ ਤੇ ਫੁੱਲ ਇਨਫੋਰਮੇਸ਼ਨ ਦਵਾਂਗੇ ਇਹ ਟ੍ਰੇਨ ਦੀ। ਜੇ ਤੁਸੀਂ ਜਰਨੀ ਕਰੋ ਤੇ ਇਸ ਤੇ ਕਿੱਦਾਂ ਦਾ ਮਤਲਬ ਰਹਿੰਦਾ ਵਾ, ਕੀ ਹਿਸਾਬ ਰਹਿੰਦਾ ਵਾ, ਸਾਰਾ ਤੁਹਾਨੂੰ ਪਤਾ ਹੋਵੇ। ਸੋ ਇਹ ਤੁਹਾਨੂੰ ਜਾਣਕਾਰੀ ਦਵਾਂਗੇ। ਤੇ ਸੀਟਾਂ ਆਪਾਂ ਨੂੰ ਬੈਠਣ ਨੂੰ ਵਧੀਆ ਮਿਲ ਗਈਆਂ ਵਾ ਤੇ ਖਾਲੀ ਟ੍ਰੇਨ ਆ, ਇੰਨਾ ਕੋਈ ਮਤਲਬ ਰਸ਼ ਨਹੀਂ ਹੈਗਾ। ਤੇ ਇੱਧਰ ਵੀ ਸੀਟਾਂ ਖਾਲੀ, ਅੱਗੇ ਵੀ ਆਪਣੀਆਂ ਸੀਟਾਂ ਖਾਲੀ ਆ, ਉੱਪਰ ਵੀ ਬੈਠਣ ਨੂੰ ਹੈਗੀਆਂ ਵਾ। ਤੇ ਮਤਲਬ ਸਾਰੀ ਟ੍ਰੇਨ ਖਾਲੀ ਆ ਇੱਕ ਹਿਸਾਬ ਦੀ, ਇੰਨੀਆਂ ਸੀਟਾਂ ਨਹੀਂ ਹੈਗੀਆਂ, ਬਸ ਦੂਸਰੇ ਡੱਬੇ ਥੋੜੇ ਭਰੇ ਆ ਤੇ ਜਿੱਥੇ ਆਪਾਂ ਬੈਠੇ ਉਹ ਬਿਲਕੁਲ ਖਾਲੀ ਆ। ਤੇ ਬਾਹਰ ਦਾ ਮਾਹੌਲ ਚਾਲ ਕੋਈ ਇੱਦਾਂ ਦਾ ਵੇਖ ਸਕਦੇ ਆ। ਲਓ ਜੀ, ਇਹ ਆ ਗਿਆ ਪਹਿਲਾ station Purna junction. Purna railway station ਤੇ ਆਪਾਂ ਪਹੁੰਚ ਗਏ ਆ। ਇਹ ਇਹਦਾ ਪਹਿਲਾ ਹੋਲਟ ਆ। ਇਹ ਆ ਗਿਆ ਜੀ ਪੂਰਨਾ ਰੇਲਵੇ ਜੰਕਸ਼ਨ ਤੇ ਕਾਫੀ ਸਾਰੇ ਯਾਤਰੀ ਇੱਥੋਂ ਚੜਨਗੇ, ਇਹਨਾਂ ਦੇ ਦੂਰ ਹੀ ਜਾਣਾ ਅੱਗੇ ਕਰਨਾਟਕਾ ਬਿਦਰ। ਇਹ ਆਇਆ ਜੀ ਪੂਰਨਾ ਜੰਕਸ਼ਨ, ਇਸ ਤੋਂ ਬਾਅਦ ਸ਼ਾਇਦ ਹੋਣਾ ਪ੍ਰਭਣੀ, ਜੋ ਕਿ 70 ਕਿਲੋਮੀਟਰ ਹੈਗਾ ਵਾ। ਤੇ ਇੱਥੇ ਟ੍ਰੇਨ ਰੁਕੀ ਆ, ਇੱਥੇ ਹੋਏਗਾ 2 ਮਿੰਟ ਦਾ ਹੋਲਟ। ਕਾਫੀ ਸਾਰੇ ਯਾਤਰੀ ਚੜੇ ਆ। ਸੋ ਆਪਣਾ ਡੱਬਾ ਤੇ ਆ ਵਾ ਪੂਰਨਾ ਜੰਕਸ਼ਨ। ਤੇ ਹੁਣ ਹਾਰਨ ਵੱਜ ਗਿਆ, ਟ੍ਰੇਨ ਆਪਣੀ ਚੱਲ ਪੈਣੀ ਹੁਣੇ ਫਟਾਫਟ। ਲਓ ਜੀ, ਦੂਸਰਾ ਸਟੇਸ਼ਨ ਆ ਗਿਆ ਜੀ ਪ੍ਰਭਣੀ, ਪ੍ਰਭਣੀ ਰੇਲਵੇ ਸਟੇਸ਼ਨ। ਤਕਰੀਬਨ 7:30 ਹੋ ਗਏ ਆ, 7:30 ਹੋ ਗਏ ਤੇ ਪ੍ਰਭਣੀ ਜੰਕਸ਼ਨ ਤੇ ਆਪਾਂ ਪਹੁੰਚ ਗਏ ਆ। ਸੋ ਇੱਥੇ ਯਾਰ ਕਾਫੀ ਅੱਗੇ ਹੀ ਜ਼ਿਆਦਾ ਰਸ਼ ਆ, ਵੇਖ ਸਕਦੇ ਹੋ ਉਹ ਕਿਹੜੇ ਦੂਰ ਤੱਕ ਰਸ਼ ਆ, ਸਾਰੇ ਉਹ ਡੱਬੇ ਫੁੱਲ ਹੋਏ ਨੇ ਉੱਧਰੋਂ। ਇੱਥੇ ਫਿਲਹਾਲ ਆਪਣੇ ਡੱਬੇ 'ਚ ਇੰਨੇ ਜ਼ਿਆਦਾ ਨਹੀਂ ਆਉਂਦੇ, ਆਪਣੇ ਸਾਨੂੰ ਸੀਟ ਵਧੀਆ ਮਿਲੀ ਆ ਕਿਉਂਕਿ ਆਪਾਂ ਪਿੱਛੇ ਆ ਸਭ ਤੋਂ ਲਾਸਟ ਤੇ। ਇਹ ਆ ਪ੍ਰਭਣੀ ਜੰਕਸ਼ਨ ਤੇ ਇਸ ਤੋਂ ਬਾਅਦ ਹੋਣਾ ਵਾ ਕੁੱਲ ਸਟੇਸ਼ਨ 10 ਹੋਣੇ ਆ ਤੇ ਜੋ ਕਿ ਆਪਾਂ ਨੂੰ 6 ਘੰਟੇ ਲਾਉਂਦੀ ਹੈ ਟ੍ਰੇਨ, 300 ਕਿਲੋਮੀਟਰ ਦਾ ਸਫ਼ਰ ਤੈਅ ਹੋਣਾ ਵਾ ਤੇ ਸਾਰੀ ਸਿੰਗਲ ਲਾਈਨ ਹੀ ਜਿੱਧਰ ਤੱਕ ਜਾਣੀ। ਮਨਮਾੜ ਤੋਂ ਬਾਅਦ ਡਬਲ ਹੁੰਦੀ ਆ, ਪਰ ਉਧਰ ਨੂੰ ਨਹੀਂ ਆਪਾਂ ਜਾਣਾ, ਆਪਾਂ ਇੱਧਰ ਹੀ ਜਾਣਾ, ਸਿੰਗਲ ਲਾਈਨ ਇੱਧਰ। ਸੋ ਲੋ ਜੀ, ਸਮਾਨ ਵੀ ਲੋਡ ਹੋਣ ਡਿਆ ਜੇ, ਸਮਾਨ ਲੋਡ ਹੋ ਗਿਆ, ਬਸ ਆਪਣੀ ਟ੍ਰੇਨ ਤੁਰ ਪੈਣੀ ਹੈ। ਓਏ ਹੋਏ, ਵੇਖੋ ਯਾਰ ਸ਼ਾਨਦਾਰ ਨਜ਼ਾਰਾ ਹੈ, ਬਹੁਤ ਸੋਹਣਾ ਨਜ਼ਾਰਾ ਵੇਖ ਸਕਦੇ ਹੋ। ਇਹ ਆ ਗੋਦਾਵਰੀ ਨਦੀ। ਲਓ ਜੀ, ਇਹ ਆ ਗਿਆ ਤੀਸਰਾ ਸਟੇਸ਼ਨ ਗੰਗਾ ਖੇੜ। ਕੁੱਲ 10 ਸਟੇਸ਼ਨ ਹੋਣੇ ਆ, ਤੀਸਰਾ ਸਟੇਸ਼ਨ ਆ ਗਿਆ ਵਾ। ਬਹੁਤ ਸਾਰੇ ਯਾਤਰੀ ਇੱਥੋਂ ਚੜ੍ਹਨੇ ਹੁਣ ਤੇ ਅੰਦਰ ਵੀ ਬੈਠੇ ਹੋਣੇ, ਇੱਥੇ ਬੈਠੇ ਸਾਰੇ ਬੰਦੇ। ਤੀਸਰਾ ਸਟੇਸ਼ਨ ਆ ਗਿਆ ਗੰਗਾ ਖੇੜ। ਇੱਥੇ 1-2 ਮਿੰਟ ਦਾ ਹੋਲਟ ਰਹੇਗਾ ਤੇ ਉਸ ਤੋਂ ਬਾਅਦ ਟ੍ਰੇਨ ਆਪਣੀ ਤੁਰ ਪਏਗੀ। ਇੱਥੋਂ ਯਾਤਰੀ ਚੜ੍ਹਨਗੇ ਹੁਣ ਵਾਹਵਾ ਸਾਰੇ।
ਜੀ ਹੁਣ ਇਹ ਸਟੇਸ਼ਨ ਆ ਗਿਆ ਪਰਲੀ, ਪਰਲੀ ਰੇਲਵੇ ਸਟੇਸ਼ਨ ਆ ਇਹ। ਤੇ ਇੱਥੇ ਨਾ ਇਹ ਗੱਡੀ ਦਾ ਨਾ ਜਿਹੜਾ ਵਾ ਉਹ ਇੰਜਨ ਚੇਂਜ ਹੋਣਾ ਵਾ, ਤੇ ਕਿਉਂਕਿ ਇੱਥੋਂ ਟ੍ਰੇਨ ਉਧਰ ਨੂੰ ਜਾਣੀ ਆ, ਇੱਧਰ ਨੂੰ ਨਹੀਂ ਜਾਣੀ, ਕਿਉਂਕਿ ਇੱਧਰ ਲਾਈਨ ਹੈ ਨਹੀਂ ਅੱਗੇ। ਅੱਗੇ ਕੰਮ ਚੱਲਣ ਦਿਆ, ਕਹਿੰਦੇ 2-3 ਮਹੀਨੇ ਤੱਕ ਸ਼ਾਇਦ ਲਾਈਨ ਬਣ ਜੇ। ਤੇ ਹੁਣ ਇੱਧਰ ਇੰਜਨ ਲੱਗੇਗਾ ਤੇ ਇੱਧਰ ਨੂੰ ਗੱਡੀ ਫੇਰ ਵਾਪਸ ਜਾਣੀ ਆ, ਕਿਉਂਕਿ ਇੱਥੋਂ ਲਾਈਨ ਚੇਂਜ ਹੋਣੀ ਆ। ਤੇ ਇਹ ਹੈਗਾ ਪਰਲੀ ਸਟੇਸ਼ਨ ਤੇ ਚੌਥਾ ਸਟੇਸ਼ਨ ਆਇਆ ਵਾ। ਤੇ ਜਿਹੜੀ ਟ੍ਰੇਨ ਆ ਚਾਰ ਸਟੇਟਾਂ 'ਚੋਂ ਹੋ ਕੇ ਲੰਘਦੀ ਆ, ਮਹਾਰਾਸ਼ਟਰ ਤੋਂ ਹੁੰਦੇ ਹੋਏ, ਕਰਨਾਟਕਾ ਹੁੰਦੇ ਹੋਏ, ਤੇਲੰਗਾਨਾ ਹੁੰਦੇ ਹੋਏ ਤੇ ਆਂਧਰਾ ਪ੍ਰਦੇਸ਼ ਹੁੰਦੇ ਹੋਏ ਇਹ ਟ੍ਰੇਨ ਪਹੁੰਚਦੀ ਆ ਬੈਂਗਲੁਰੂ ਸਿੱਧਾ। ਚਾਰ ਸਟੇਟਾਂ ਦੇ ਬਾਰਡਰ ਪਾਰ ਕਰਕੇ ਟ੍ਰੇਨ ਪਹੁੰਚਦੀ ਆ। ਤੇ ਇਹਦਾ ਹੁਣ ਇੰਜਨ ਚੇਂਜ ਹੋਣਾ ਵਾ, 20-25 ਮਿੰਟ ਦਾ ਹੋਲਟ ਆ। ਤੇ ਯਾਰ ਇੱਕ ਮੈਂ ਤੁਹਾਡੇ ਨਾਲ ਗੱਲ ਕਰਨੀ ਆ, ਕਿੰਨਾ ਨਜ਼ਾਰਾ ਆਉਂਦਾ ਵਾ ਇਹ ਜਦੋਂ ਆਪਾਂ ਪੰਜਾਬ ਤੋਂ ਏਡੀ ਦੂਰ ਹੁੰਦੇ ਆ, ਸਫ਼ਰ ਕਰਦੇ ਆ, ਇੰਜੋਏ ਕਰਦੇ ਆ, ਮਤਲਬ ਵੱਖਰੇ ਵੱਖਰੇ ਕਲਚਰ, ਵੱਖਰੇ ਵੱਖਰੇ ਚੀਜ਼ਾਂ ਵੇਖਣ ਨੂੰ ਮਿਲਦੀਆਂ। ਤੇ ਜਦੋਂ ਮੈਂ ਟ੍ਰੇਨ ਸਫ਼ਰ ਕਰਨੇ ਆ, ਮਤਲਬ ਆਉਂਦੇ ਆ ਨਾ, ਤੇ ਤੁਹਾਨੂੰ ਇੱਥੇ ਖੇਤੀ ਆ ਨਾ ਜਿਹੜੀ, ਉਹ ਫਲਾਂ ਦੀ ਜ਼ਿਆਦਾ ਵੇਖਣ ਨੂੰ ਮਿਲਦੀ ਆ। ਅਮਰੂਦ ਹੋ ਗਏ, ਸੇਬ ਹੋ ਗਏ, ਤੇ ਮਤਲਬ ਅਨਾਰਦਾਨਾ ਹੋ ਗਿਆ, ਤੇ ਕਾਲੇ ਅੰਗੂਰ ਹੋ ਗਏ, ਮਤਲਬ ਇੱਦਾਂ ਦੀਆਂ ਚੀਜ਼ਾਂ ਤੁਹਾਨੂੰ ਇੱਥੇ। ਮਿੱਟੀ ਜਿਹੜੀ ਇੱਥੇ ਉਹ ਕਾਲੀ ਆ, ਜਿਹੜੇ ਆਪਣੇ ਆ ਉਹ ਸੋਨੇ ਰੰਗੀ ਆ ਥੋੜ੍ਹੀ ਮਿੱਟੀ ਪੰਜਾਬ 'ਚ, ਉੱਧਰ ਦੂਸਰੀ ਖੇਤੀ ਹੁੰਦੀ ਆ, ਤੇ ਜਿਹੜੀ ਇੱਧਰ ਖੇਤੀ ਦੂਸਰੀ ਹੁੰਦੀ ਆ। ਸੋ ਵੱਖਰਾ ਵੱਖਰਾ ਕਲਚਰ ਯਾਰ, ਵੱਖਰਾ ਵੱਖਰਾ ਮਜ਼ਾ ਆਉਂਦਾ ਕਿ ਮਜ਼ਾ ਅਲੱਗ ਹੀ ਕਲਚਰ ਵੇਖਣ ਨੂੰ ਮਿਲਦਾ ਹਨਾ, ਤੇ ਬਹੁਤ ਹੀ ਮਜ਼ਾ ਆਉਂਦਾ। ਤੇ ਆ ਜਿਹੜੀ ਟ੍ਰੇਨ ਆ ਚਾਰ ਸਟੇਟਾਂ 'ਚ ਹੋ ਕੇ ਲੰਘਣੀ ਆ। ਸੋ ਇੱਥੇ ਇਹਦਾ ਹੈਗਾ ਹੋਲਟ, ਸੋ ਇੱਥੋਂ ਕੁਛ ਖਾਣੇ ਪੀਣੇ ਆ, ਭੁੱਖ ਵੀ ਲੱਗੀ ਆ, ਤੇ ਫੇਰ ਆਪਣੀ ਟ੍ਰੇਨ ਚੱਲ ਲਏਗੀ ਅੱਗੇ ਵੱਲ। ਸੋ ਯਾਰ ਬਹੁਤ ਨਜ਼ਾਰਾ ਆਉਂਦਿਆ ਤੇ ਮਤਲਬ ਸਫ਼ਰ ਇਹਦਾ ਪੂਰਾ ਘੈਂਟ ਆ। ਮੈਂ ਨਾ ਜ਼ਰੂਰ ਤੁਸੀਂ ਵੀ ਜਰਨੀ ਕਰਿਓ। ਤੇ ਜ਼ਿਆਦਾਤਰ ਸੰਗਤਾਂ ਨੂੰ ਇਹਦੇ ਬਾਰੇ ਪਤਾ ਨਹੀਂ ਸ਼ਾਇਦ, ਤੇ ਜਾਂ ਆਉਂਦੀਆਂ ਨਹੀਂ ਆ, ਪਰ ਇਹ ਟ੍ਰੇਨ ਦਾ ਸਫ਼ਰ ਆਪਾਂ ਕਰਨੇ ਆ, ਤੁਸੀਂ ਵੇਖ ਹੀ ਸਕਦੇ ਹੋ ਕਿ ਕਿੰਨਾ ਮਜ਼ਾ ਆਉਂਦਾ, ਕੋਈ ਪਰੇਸ਼ਾਨੀ ਨਹੀਂ, ਕੋਈ ਦਿੱਕਤ ਨਹੀਂ, ਅਰਮਾਨ ਨਾਲ ਜਾਂਦੇ ਆ। ਤੇ ਮੈਂ ਵੀ ਤੁਹਾਨੂੰ ਪ੍ਰੈਫਰ ਕਰੂੰਗਾ ਵੀ ਤੁਸੀਂ ਜਦੋਂ ਵੀ ਹਜ਼ੂਰ ਸਾਹਿਬ ਤੋਂ ਨਾਂਦੇੜ, ਇੱਥੇ ਨਾਂਦੇੜ ਤੋਂ ਇਹ ਨਾਨਕ ਝੀਰਾ ਗੁਰਦੁਆਰਾ ਸਾਹਿਬ ਜਾਓ ਤੇ ਟ੍ਰੇਨ ਤੇ ਹੀ ਜਾਓ, ਤੇ ਕਿਰਾਇਆ ਵੀ ਘੱਟ ਲੱਗਦਾ ਤੇ ਕੰਫਰਟੇਬਲ ਤੁਸੀਂ ਹੋ ਕੇ ਜਰਨੀ ਕਰਦੇ ਹੋ। ਜਾਂ ਗੱਡੀ ਬੱਸ ਤੇ ਜਾਂਦੇ ਹੋ, ਤੁਹਾਡੀ ਇੱਕ ਤੇ ਤਬੀਅਤ ਵੀ ਖਰਾਬ ਹੋ ਸਕਦੀ ਆ, ਕਿਉਂਕਿ 300 ਕਿਲੋਮੀਟਰ ਦਾ ਸਫ਼ਰ ਹੁੰਦਾ ਲੰਬਾ। ਸੋ ਇਹ ਟ੍ਰੇਨ 'ਚ ਪ੍ਰੈਫਰ ਹੁਣ ਵਧੀਆ ਰਹਿੰਦੇ ਆ ਤੇ ਨਾਲ ਇੱਕ ਐਨਰਜੀ ਬਰਕਰਾਰ ਰਹਿੰਦੀ ਆ। ਸੋ ਬੈਸਟ ਆ ਯਾਰ। ਲਓ, ਇਹ ਆ ਜੀ ਪਰਲੀ ਵੈਜਨਾਥ ਰੇਲਵੇ ਸਟੇਸ਼ਨ, ਤੇ ਇੱਥੇ ਹੋਣ ਲੱਗਾ ਇੰਜਨ ਚੇਂਜ, ਤੇ ਫਸਟ ਟਾਈਮ ਇੰਜਨ ਚੇਂਜ ਹੋਣ ਲੱਗਾ ਵੇਖਣ ਲੱਗੇ ਆ। ਤੇ ਮੈਂ ਵੀ ਫਸਟ ਟਾਈਮ ਵੇਖਣ ਲੱਗਾ ਯਾਰ ਇੰਜਨ ਚੇਂਜ ਕਿੱਦਾਂ ਹੁੰਦਾ, ਫਸਟ ਟਾਈਮ ਇੰਜਨ ਚੇਂਜ ਵੇਖਣ ਲੱਗਿਆ। ਤੇ ਇੰਜਨ ਚੇਂਜ ਇੱਥੇ ਹੋਣ ਲੱਗਾ ਵਾ, ਤੋਂ ਫਿਰ ਇਹ ਤੋਂ ਅੱਗੇ ਗੱਡੀ ਜਾਏਗੀ। ਲਓ ਜੀ, ਹੁਣ ਇੰਜਨ ਲੱਗਣ ਲੱਗਾ ਜੇ ਗੱਡੀ ਦਾ।
ਹਨਾ ਕਾਫੀ ਹਾਈਟ ਤੇ ਚੱਲਣ ਦੀ ਆ ਰੇਲ ਮਾਰਗ ਜਿਹੜਾ ਵਾ ਕਾਫੀ ਹਾਈਟ ਤੇ, ਤੇ ਉਧਰ ਸਿਟੀ ਆ ਡਾਊਨ ਆ। ਤੇ ਇੱਥੇ ਜੋਤਿਰਲਿੰਗ ਵੀ ਹੈਗਾ, 12 ਜੋਤਿਰਲਿੰਗਾਂ ਵਿੱਚ ਇੱਥੇ ਜੋਤਿਰਲਿੰਗ ਆ ਇੱਕ ਵੈਦਿਆਨਾਥ ਮੰਦਿਰ ਆ। ਉਹ ਵੇਖ ਸਕਦੇ ਕਿੰਨੀ ਸਿਟੀ ਡਾਊਨ ਆ ਪਰਲੇ ਪਾਸੇ। ਖੂਬਸੂਰਤ ਨਜ਼ਾਰਾ ਪਹਾੜਾਂ ਦੇ ਨਾਲ ਨਾਲ, ਬਹੁਤ ਸੋਹਣਾ ਨਜ਼ਾਰਾ। ਉਹ ਵੇਖੋ ਪੂਰੀ ਡਾਊਨ ਆ ਉੱਥੇ, ਵੇਖ ਸਕਦੇ ਕਿੰਨੀ ਡਾਊਨ ਆ ਤੇ ਰੇਲ ਮਾਰਗ ਆਪਣਾ ਕਿੰਨਾ ਉੱਚਾ ਵਾ। ਬੱਲੇ ਬੱਲੇ, ਵਾਹ ਨਜ਼ਾਰਾ ਯਾਰ, ਕੀ ਨਜ਼ਾਰਾ, ਉਹ ਨਜ਼ਾਰਾ ਆ ਗਿਆ, ਬਹੁਤ ਖਤਰਨਾਕ। ਵੇਖ ਸਕਦੇ ਹੋ, ਹੋਏ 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 ਹੋਏ। ਜਿਹਨੇ ਆਹ ਸਫ਼ਰ ਕਰ ਲਿਆ ਨਾ, ਓਏ ਹੋਏ ਹੋਏ, ਛੱਡ ਹੀ ਗੱਲਾਂ ਤੋਂ, ਬਹੁਤ ਜ਼ਿਆਦਾ ਹੀ ਮਜ਼ਾ ਆਉਂਦਾ, ਬਹੁਤ ਜ਼ਿਆਦਾ, ਜਿਹਨੂੰ ਕਹਿੰਦੇ ਹੱਦੋਂ ਵੱਧ ਇੰਨਾ ਵੀ ਨਜ਼ਾਰਾ ਆਉਂਦਾ ਹੋਇਆ ਯਾਰ, ਦੱਸ ਨਹੀਂ ਸਕਦਾ। ਵਿਲੇਜ ਵੇਖਣ ਨੂੰ ਮਿਲਦੇ, ਹਰ ਇੱਕ ਚੀਜ਼ ਵੇਖਣ ਨੂੰ ਮਿਲਦੀ ਸੋਹਣੀ, ਉਹਦੇ ਘਰ ਵੇਖਣ ਨੂੰ ਮਿਲਦੇ, ਪਹਾੜਾਂ ਵਿੱਚ ਟ੍ਰੇਨ ਜਾਂਦੀ ਹੋਵੇ, ਦੇਖੋ ਨਜ਼ਾਰਾ ਇੱਕ ਵੀ, ਕੀ ਨਜ਼ਾਰਾ ਯਾਰ, ਸ਼ਾਨਦਾਰ, ਓਏ ਹੋਏ ਹੋਏ, ਬਿਊਟੀਫੁਲ। ਇਹ ਪਨਗਾਂਵ ਸਟੇਸ਼ਨ ਤੇ ਰੇਲ ਗੱਡੀ ਇੱਥੇ ਚੱਲ ਪਈ, 2 ਕੁ ਮਿੰਟ ਦਾ ਹੋਲਟ ਸੀ ਤੇ ਹੁਣ ਇੱਕ ਹੋਰ ਸਟੇਸ਼ਨ ਹੋਣਾ ਵਾ ਅੱਧੇ ਘੰਟੇ ਘੰਟੇ ਬਾਅਦ, ਤੇ ਉੱਥੇ ਇੱਕ ਇੰਜਣ ਬਦਲਿਆ ਜਾਣਾ ਵਾ। ਇਹ ਆ ਜੀ ਪਨਗਾਂਵ ਸਟੇਸ਼ਨ। ਤੇ ਯਾਰ ਰਸਤੇ ਵਿੱਚ ਜਦੋਂ ਆਉਣੇ ਨਾ ਬਹੁਤ ਬਹੁਤ ਸੋਹਣੇ ਤੇ ਨਜ਼ਾਰਾ ਵੇਖਣ ਨੂੰ ਮਿਲਦਾ ਸੀ, ਬਹੁਤ ਇੰਨੀ ਘੈਂਟ ਜਰਨੀ ਨਾ ਦੱਸ ਨਹੀਂ ਸਕਦਾ, ਬਹੁਤ ਨਜ਼ਾਰਾ ਹੀ ਆਉਂਦਿਆ ਵਾ। ਬਸ ਸੋਚ ਕੇ ਹੀ ਮਜ਼ਾ ਆਉਂਦਾ ਤੇ ਵੇਖ ਕੇ ਹੋਰ ਮਜ਼ਾ। ਉਹ ਟ੍ਰੇਨ ਤੁਰ ਪਈ ਆਪਣੀ। ਲਓ ਜੀ, ਇਹ ਆ ਗਿਆ ਲਾਤੂਰ, ਲਾਤੂਰ ਜੰਕਸ਼ਨ, ਤੇ ਇੱਥੇ ਵੀ ਹੁਣ ਇੰਜਨ ਚੇਂਜ ਹੋਣਾ ਜੇ। ਇਹ ਆ ਗਿਆ ਜੀ ਲਾਤੂਰ ਜੰਕਸ਼ਨ। 10:52 ਤੇ ਆਪਾਂ ਪਹੁੰਚ ਗਏ ਲਾਤੂਰ ਜੰਕਸ਼ਨ। ਬਸ 1.5-2 ਘੰਟੇ ਦੀ ਜਰਨੀ ਹੋਰ ਆ, ਬਹੁਤ ਸੋਹਣੀ ਜਰਨੀ ਯਾਰ। ਵੇਖ ਸਕਦੇ ਕਿੰਨੇ ਯਾਤਰੀ ਇੱਥੇ ਚੜਨਗੇ ਹੁਣ ਲਾਤੂਰ ਜੰਕਸ਼ਨ। ਭੱਜ ਕੇ ਚੜਨ ਦੇ ਸਾਰੇ ਲਾਤੂਰ ਜੰਕਸ਼ਨ। ਤੇ ਟ੍ਰੇਨ ਆਪਣੀ 10-15 ਮਿੰਟ ਲੇਟ, ਕੋਈ ਜ਼ਿਆਦਾ ਲੇਟ ਨਹੀਂ ਹੈਗੀ। ਉਹ ਸਟੇਸ਼ਨ ਤੇ ਪਹਿਲਾਂ ਪਹੁੰਚ ਗਈ ਤੇ ਇੱਥੇ ਥੋੜੀ ਲੇਟ ਆਈ ਆ। ਭੱਜ ਭੱਜ ਕੇ ਚੜ੍ਹ ਜਾਓ, ਚੜ੍ਹ ਜਾਓ, ਚੜ੍ਹ ਜਾਓ, ਚੜ੍ਹ ਜਾਓ।
ਹੋਰ ਰਸ਼ ਪੈਣ ਵਾਲਾ ਯਾਰ ਇੱਥੇ, ਵੇਖੋ ਯਾਰ ਲਤੂਰ ਜੰਕਸ਼ਨ ਤੇ। ਇਹ ਆ ਗਿਆ ਜੀ ਉਦਗਿਰ ਸਟੇਸ਼ਨ ਰੇਲਵੇ। ਦੇਖ ਸਕਦੇ ਕਿੰਨਾ ਹੀ ਜ਼ਿਆਦਾ ਰਸ਼ ਆ। ਸਾਰੇ ਯਾਤਰੀ ਤੇ ਪਿੱਛੇ ਰਹਿ ਗਏ, ਟ੍ਰੇਨ ਲੰਘ ਗਈ ਗਾੜੀ। ਉਦਗਿਰ ਰੇਲਵੇ ਸਟੇਸ਼ਨ ਤੋਂ ਬਾਅਦ ਕੋਈ ਹੋਰ ਸਟੇਟ ਸਟਾਰਟ ਹੋਣੀ ਆ। ਇਹ ਆ ਜੀ ਉਦਗਿਰ, ਮਹਾਰਾਸ਼ਟਰ ਦਾ ਆਖਰੀ ਰੇਲਵੇ ਸਟੇਸ਼ਨ ਹੈ।
ਇੱਕੋ ਹੀ ਦੁਕਾਨ ਆ, ਮਗਰ ਆ ਥੋੜੀ।
ਇਹ ਆ ਗਿਆ ਜੀ ਕਰਨਾਟਕਾ ਦਾ ਪਹਿਲਾ ਸਟੇਸ਼ਨ ਕਮਲ ਨਗਰ। ਮਹਾਰਾਸ਼ਟਰ ਦਾ ਲਾਸਟ ਹੀ ਤੇ ਕਮਲ ਨਗਰ ਇਹ ਆ ਕਰਨਾਟਕਾ ਦਾ ਪਹਿਲਾ ਸਟੇਸ਼ਨ। ਇੱਥੋਂ ਕਰਨਾਟਕਾ ਸ਼ੁਰੂ ਹੋ ਜਾਂਦਾ ਵਾ ਤੇ ਪਿਛਲਾ ਤੁਸੀਂ ਸਟੇਸ਼ਨ ਵੇਖਿਆ ਉਹ ਮਹਾਰਾਸ਼ਟਰ ਦਾ ਹੀ ਉਦਗਿਰ, ਉਹ ਲਾਸਟ ਸਟੇਸ਼ਨ ਹੀ ਮਹਾਰਾਸ਼ਟਰ ਦਾ ਤੇ ਇੱਥੋਂ ਪਹਿਲਾ ਸਟੇਸ਼ਨ ਸ਼ੁਰੂ ਹੋ ਜਾਂਦਾ ਕਰਨਾਟਕਾ ਦਾ। ਇਹ ਜਰਨੀ ਬਹੁਤ ਘੈਂਟ ਦੀ ਤੇ ਇੱਥੇ ਆਪਣਾ ਮੀਂਹ ਨਾਲ ਸਵਾਗਤ ਹੁੰਦਾ, ਨਿੱਕਾ ਨਿੱਕਾ ਮੀਂਹ ਪੈਂਦਾ ਸੀ, ਵੇਖ ਸਕਦੇ ਛੋਟਾ ਛੋਟਾ ਮੀਂਹ ਪੈਣ ਡਿਆ ਵਾ, ਬਹੁਤ ਘੱਟ। ਤੇ ਯਾਰ ਜਰਨੀ ਬਹੁਤ ਘੈਂਟ ਰਹਿੰਦੀ ਆ। ਮੈਂ ਤਾਂ ਨਾ ਵੀ ਜਦੋਂ ਵੀ ਆਏ ਤੇ ਟ੍ਰੇਨ ਤੇ ਬੰਦਾ ਸਫ਼ਰ ਕਰੇ, ਇੱਕ ਤੇ ਕੰਫਰਟੇਬਲ ਹੋ ਕੇ ਆ ਤੇ ਇੱਕ ਪ੍ਰਾਈਸ ਵੀ ਘੱਟ ਆ, ਹਰ ਚੀਜ਼ ਬੈਸਟ ਆ ਤੇ ਆਸੇ ਪਾਸੇ ਜੋ ਮਾਹੌਲ ਵੇਖਣ ਨੂੰ ਮਿਲਦਾ, ਕਲਚਰ ਵੇਖਣ ਨੂੰ ਮਿਲਦਾ, ਉਹ ਫਿਰ ਨਜ਼ਾਰਾ। ਤੇ ਫਿਰ ਰਸਤੇ ਵਿੱਚ ਹਿਰਨ ਵੀ ਵੇਖਣ ਨੂੰ ਮਿਲਦੇ ਆ। ਸੋ ਉਹ ਤੇ ਕਲਿੱਪ ਨਹੀਂ ਲੈ ਪਾਏ, ਪਰ ਹਿਰਨ ਬਹੁਤ ਜ਼ਿਆਦਾ ਇੱਥੇ ਵੇਖਣ ਨੂੰ ਮਿਲਦੇ। ਕਮਲ ਨਗਰ ਸਟੇਸ਼ਨ ਆ, ਕਰਨਾਟਕਾ ਦਾ ਐਂਟਰ ਹੋ ਗਿਆ ਤੇ ਸਿਟੀ ਬਹੁਤ ਘੈਂਟ ਆ, ਵੇਖ ਸਕਦੇ ਆ ਕਿੰਨਾ ਸੋਹਣਾ। ਇੱਥੇ ਹਰਿਆਲੀ ਬਹੁਤ ਜ਼ਿਆਦਾ ਵਾ, ਬਹੁਤ ਜ਼ਿਆਦਾ ਹਰਿਆਲੀ ਆ ਕਮਲ ਨਗਰ। ਬਸ ਇੱਕ ਦੋ ਸਟੇਸ਼ਨ ਰਹਿ ਗਏ ਆ ਤੇ ਫਿਰ ਆਪਾਂ ਪਹੁੰਚ ਜਾਣਾ ਵਾ। ਸੋ 5-6 ਦੀ ਘੰਟੇ ਦੀ ਇਹ ਆਪਣੀ ਜਰਨੀ ਰਹਿੰਦੀ ਆ ਤੇ ਆਪਾਂ ਘੱਟੋ ਘੱਟ 238 ਕਿਲੋਮੀਟਰ ਤੈਅ ਕਰ ਆਏ, ਬਸ 50-60 ਕਿਲੋਮੀਟਰ ਥੋੜਾ ਰਹਿ ਗਿਆ ਵਾ ਤੇ ਫੇਰ ਬਸ ਹਾਰਨ ਵੱਜ ਗਿਆ ਤੇ ਚੱਲੀਏ ਹੁਣ ਆਪਾਂ ਫਟਾਫਟ ਟ੍ਰੇਨ ਵੱਲ।
ਉਹ ਬੱਲੀ।
ਕਮਲ ਨਗਰ ਸਟੇਸ਼ਨ ਤੋਂ ਟ੍ਰੇਨ ਆਪਣੀ ਚੱਲ ਪਈ ਆ, ਕਮਲ ਨਗਰ ਬਾਏ ਬਾਏ। ਤੇ ਪਿੱਛੇ ਉਹਦੇ ਹੈਗਾ ਵਾ ਟੋਬੇ, ਇੱਥੇ ਟੋਬੇ ਬਹੁਤ ਵੇਖਣ ਨੂੰ ਮਿਲਦੇ ਆ ਕਿਉਂਕਿ ਇੱਥੇ ਪਾਣੀ ਇਕੱਠਾ ਕਰਦੇ, ਪਾਣੀ ਦੀ ਬਹੁਤ ਮਤਲਬ ਘੱਟ ਆ। ਤੇ ਆਪਾਂ ਜਿੰਨੇ ਵੀ ਖੇਤ ਵੇਖੇ ਤੇ ਬੰਬੀ ਕਿਤੇ ਨਹੀਂ ਵੇਖਣ ਨੂੰ ਮਿਲਦੀ। ਉਹ ਪਾਣੀ ਇਕੱਠਾ ਕਰਦੇ ਤੇ ਉੱਥੇ ਹੀ ਪਾਣੀ ਦਿੰਦੇ ਆ। ਜਿੱਦਾਂ ਹਾਲੇ ਤੇ ਬੰਬੀਆਂ ਲੱਗੀਆਂ ਹੁੰਦੀਆਂ ਖੇਤਾਂ 'ਚ, ਇੱਥੇ ਪਾਣੀ ਇਕੱਠਾ ਕਰਦੇ ਆ ਤੇ ਜਾਂ ਮੀਂਹ ਦੇ ਸਹਾਰੇ ਆ ਫਸਲ ਹੁੰਦੀ ਇੱਧਰ, ਕਿਉਂਕਿ ਇੱਧਰ ਦੂਸਰੀ ਫਸਲ ਹੁੰਦੀ ਆ ਆਮ ਤੌਰ ਤੇ। ਬਾਕੀ ਟ੍ਰੇਨ ਆਪਣੀ ਤੁਰ ਪਈ ਆ, ਜਰਨੀ ਬਹੁਤ ਘੈਂਟ ਆਉਂਦੀ, ਬਹੁਤ ਸੋਹਣਾ ਨਜ਼ਾਰਾ, ਹਰਿਆਲੀ ਵੇਖਣ ਨੂੰ ਮਿਲਦੀ ਆ, ਆਸੇ ਪਾਸੇ ਹਰਿਆਲੀ, ਸਿਰਫ ਹਰਿਆਲੀ ਹਰਿਆਲੀ। ਕਿਆ ਨਜ਼ਾਰਾ, ਓਏ ਹੋਏ, ਸ਼ਿਵਲਿੰਗ ਵੇਖੋ ਯਾਰ, ਉਹ ਵੇਖੋ।
Bhalki railway station, Bhalki station ਤੇ ਇਹ ਕਰਨਾਟਕਾ ਦਾ ਦੂਜਾ ਸਟੇਸ਼ਨ ਆ ਤੇ ਇਸ ਤੋਂ ਬਾਅਦ ਲਾਸਟ ਸਟੇਸ਼ਨ ਆ ਜਾਣਾ ਫਿਰ, ਤੇ ਫਿਰ ਆਪਾਂ ਪਹੁੰਚ ਜਾਣਾ ਵਾ। ਇਹ ਜੀ Bhalki railway station, Bhalki station Karnataka ਦੂਸਰਾ ਸਟੇਸ਼ਨ ਐਂਟਰ ਹੋਏ ਆ। ਤੇ ਇੱਧਰ ਆਪਾਂ ਨੂੰ ਦੂਸਰੇ ਮਿਲਦੇ ਲੋਕ ਤੇ ਇੱਧਰ ਭਾਸ਼ਾ ਜਿਹੜੀ ਕੰਨੜ ਬੋਲੀ ਜਾਂਦੀ ਆ, ਉਹ ਵੇਖ ਸਕਦੇ ਆ ਭਲਕੀ ਸਟੇਸ਼ਨ ਤੇ ਕਾਫੀ ਸੋਹਣਾ ਸਟੇਸ਼ਨ ਵੈਸੇ ਤੇ ਆ ਵੀ। ਬਾਕੀ ਹਰਿਆਲੀ ਇੱਥੇ ਹਰ ਟਾਈਮ ਆਪਾਂ ਨੂੰ ਵੇਖਣ ਨੂੰ ਮਿਲਦੀ ਆ। ਉਹ ਵੀ ਹਰੀ ਝੰਡੀ ਹੋ ਗਈ ਜੀ।
ਪੂਰੇ ਕੜਾ ਰੇ।
ਚਲੋ ਚੜ੍ਹਦੇ ਆ।
काय हो माझं शरीर काय झालं?
ਓਏ ਹੋਏ ਹੋਏ, ਸ਼ਾਨਦਾਰ ਨਜ਼ਾਰਾ, ਨਾਲ ਨਾਲ ਸੜਕ ਜਾਂਦੀ। ਖਾਨਾਪੁਰ ਰੇਲਵੇ ਸਟੇਸ਼ਨ ਤੇ ਖਲੋ ਗਈ ਗੱਡੀ, ਕਿਉਂਕਿ ਗੱਡੀ ਇੱਕ ਉਧਰੋਂ ਸਾਹਮਣੇ ਵੀ ਆਉਂਦੀ ਆ ਤੇ ਕਿੱਧਰੋਂ ਵੀ ਆਉਂਦੀ ਆ, ਉਹ ਵੇਖ ਸਕਦੇ ਆ। ਦੋ ਦੋ ਇਕੱਠੀਆਂ ਗੱਡੀਆਂ ਆ ਗਈਆਂ ਵਾ। ਬਾਕੀ ਤਈਆਂ ਖਲੋਤੀ ਇੱਧਰ ਵੀ, ਉਹ ਇੱਧਰ ਆ ਤੇ ਉਹ ਪਰਲੇ ਬੰਨੇ ਜਾਏਗੀ ਤੇ ਫਿਰ ਸਿੱਧੀ ਆਪਣੀ ਗੱਡੀ ਜਾਏਗੀ। ਉਧਰੋਂ ਹੋਣਾ ਤੁਹਾਨੂੰ ਮੈਂ। ਗੱਡੀ ਇੱਧਰੋਂ ਆ ਗਈ ਆ, ਹੁਣ ਇਹ ਚਲ ਗਈ, ਪਸਲੀ ਇੱਕ ਚਲ ਗਈ, ਹੁਣ ਆਪਣੀ ਗੱਡੀ ਤੁਰੇਗੀ। ਤੇ ਇੱਕ ਇੱਧਰ ਵੀ ਗੱਡੀ ਸਾਹਮਣੇ ਖਲੋਤੀ ਆ, ਤਿੰਨ ਤਿੰਨ ਇਕੱਠੀਆਂ ਗੱਡੀਆਂ ਆ ਗਈਆਂ। ਹੁਣ ਆਪਣੀ ਗੱਡੀ ਤੁਰ ਪੈਣੀ ਹੈ ਤੇ ਲਾਸਟ ਸਟੇਸ਼ਨ ਹੋਣ ਲੱਗਾ ਬਿਰਦੀ ਤੇ ਫੇਰ ਆਪਾਂ ਉੱਤਰ ਜਾਣਾ ਉੱਥੇ। ਤਿੰਨ ਤਿੰਨ ਗੱਡੀਆਂ ਇਕੱਠੀਆਂ ਆ ਗਈਆਂ, ਤਿੰਨੇ ਲਾਈਨਾਂ ਤੇ ਹੈਗੇ, ਇੱਕ, ਦੋ ਤੇ ਇੱਕ ਪਰਲੇ ਪਾਸੇ ਉਹ ਸਾਹਮਣੇ। ਲਓ ਜੀ, ਆ ਗਿਆ ਬਿਦਰ ਸਟੇਸ਼ਨ। ਇੱਥੋਂ ਤੱਕ ਆਪਣੀ ਜਰਨੀ। ਲਓ ਵੀ ਮਿੱਤਰੋ, ਫਾਈਨਲੀ ਪਹੁੰਚ ਗਏ 300 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਤੇ 10 ਸਟੇਸ਼ਨ ਪਾਰ ਕਰਕੇ ਤੇ 6 ਘੰਟੇ ਦੀ ਜਰਨੀ ਕਰਨ ਤੋਂ ਬਾਅਦ ਫਾਈਨਲੀ ਪਹੁੰਚ ਗਿਆ ਜੀ ਬਿਦਰ ਸਟੇਸ਼ਨ ਤੇ। ਸੋ ਇਹ ਜਰਨੀ ਬਹੁਤ ਹੀ ਘੈਂਟ ਰਹੀ ਤੇ ਮੈਂ ਵੀ ਸੰਗਤਾਂ ਨੂੰ ਕਹੂੰਗਾ ਕਿ ਜਦੋਂ ਵੀ ਤੁਸੀਂ Hazur sahib ਨਾਨਕ ਝੀਰਾ ਮੱਥਾ ਟੇਕਣ ਆਉਂਦੇ ਹੋ ਤੇ ਟ੍ਰੇਨ ਤੇ ਆਓ। ਟ੍ਰੇਨ ਦੀ ਜਰਨੀ ਤੁਸੀਂ ਵੇਖ ਲਈ ਕਿੰਨਾ ਵਧੀਆ ਰਹਿੰਦਾ, ਰਸਤੇ ਦੇ ਨਜ਼ਾਰੇ ਵੇਖਣ ਨੂੰ ਮਿਲਦੇ, ਬਹੁਤ ਸੋਹਣੀ ਜਰਨੀ ਰਹੀ। ਸੋ ਇਹ ਟ੍ਰੇਨ ਨੇ 4 ਬਾਰਡਰ ਪਾਰ ਕਰਕੇ ਚੱਲ ਜਾਣਾ ਬੈਂਗਲੁਰੂ। ਸੋ ਇਹ ਜਰਨੀ ਇੱਥੋਂ ਤੱਕ ਹੀ। ਸੋ ਨੈਕਸਟ ਵਲੋਗ ਜਿਹੜਾ ਆਏਗਾ ਉਹ ਆਏਗਾ ਜੀ ਨਾਨਕ ਝੀਰਾ ਗੁਰਦੁਆਰਾ ਸਾਹਿਬ ਦੇ ਨਾਲ, ਉਹਦਾ ਇਤਿਹਾਸ ਦੱਸਾਂਗੇ, ਉਹਦੀ ਸਾਰੀ ਜਾਣਕਾਰੀ ਦੇਵਾਂਗੇ। ਸੋ ਹੁਣ ਮਿਲਦੇ ਆ ਜੀ ਨੈਕਸਟ ਘੈਂਟ ਜਿਹੇ ਵਲੋਗ 'ਚ, ਤਦ ਤੱਕ ਲਈ till take care, bye bye.